ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਟੀਮ ਵੱਲੋਂ ਪਿੰਡ ਸ਼ੇਰੀਆਂ, ਭਮਾ ਖੁਰਦ, ਭਮਾ ਕਲਾਂ, ਹਾੜੀਆਂ, ਮੱਲੇਵਾਲ ਅਤੇ ਮਾੜੇਵਾਲ ਦੇ ਨਿਵਾਸੀਆਂ ਨੂੰ ਨਸ਼ਿਆਂ ਦੇ ਖਿਲਾਫ ਇੱਕ ਸਹੁੰ ਚੁਕਾਈ ਗਈ। ਇਸ ਦੌਰਾਨ ਪਿੰਡਾਂ ਦੀਆਂ ਪੰਚਾਇਤਾਂ ਨੇ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕੀਤੀ। ਸੀਨੀਅਰ ਆਪ ਆਗੂ ਜਸਪਾਲ ਸਿੰਘ ਗਰੇਵਾਲ ਅਤੇ ਰਾਜੀ ਸਾਨੇਵਾਲ ਨੇ ਲੋਕਾਂ ਨੂੰ ਨਸ਼ਾ ਛੱਡਣ ਦੀ ਅਪੀਲ ਕੀਤੀ। ਦੇਖੋ ਇੱਕ ਖਾਸ ਰਿਪੋਰਟ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਾ ਖਿਲਾਫ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਗਰੇਵਾਲ ਸਾਹਿਬ, ਅੱਜ ਜਿਹੜਾ ਸਾਹਨੇਵਾਲ ਹਲਕੇ ਦੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜਾ ਅੱਜ ਸਹੁੰ ਚੁੱਕ ਸਮਾਗਮ ਜਿਹੜਾ?
ਅੱਜ ਹਾੜੀਆਂ ਜੀ, ਭਮਾ ਕਲਾਂ, ਭਮਾ ਖੁਰਦ, ਮਾੜੇਵਾਲ, ਮੱਲੇਵਾਲ, ਸ਼ੇਰੀਆਂ, ਛੇ ਪਿੰਡਾਂ ਦੇ ਪ੍ਰੋਗਰਾਮ ਹੋਏ ਨੇ ਜੀ ਅੱਜ।
ਹਾਂਜੀ, ਤੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਪਬਲਿਕ ਵੱਲੋਂ ਜੀ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਅਤੇ ਖੁਸ਼ੀ ਹੁੰਦੀ ਆ ਜਦੋਂ ਪਿੰਡਾਂ ਦੇ ਆਪ ਹੀ ਨੌਜਵਾਨ ਬੱਚੇ ਅੱਗੇ ਆਉਂਦੇ ਆ ਅਤੇ ਉਹ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਜੀ ਨਸ਼ਾ ਤ/skran ਦੀ?
ਬਹੁਤ ਵਧੀਆ, ਪੁ- ਪੁਲਿਸ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਆ। ਪਝੱਤਰ ਜਿਹੜੇ ਤਸਕਰ ਸੀਗੇ, ਉਹਨਾਂ ਨੂੰ ਪ- ਮੁਕਾਬਲੇ ਵਿੱਚ ਫੜ ਕੇ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਗਿਆ। ਬਹੁਤ ਵਧੀਆ ਸਰਕਾਰ ਦੀ ਕਾਰਜਕਾਰੀ ਚੱਲ ਰਹੀ ਹੈ।
ਲੱਗਦਾ ਕਿ ਜਲਦੀ ਜਿਹੜਾ ਨਸ਼ਾ ਜਿਹੜਾ ਹੈ ਖਤਮ ਹੋ ਜਾਏਗਾ ਪੰਜਾਬ 'ਚ?
ਬਿਲਕੁਲ ਜੀ ਬਿਲਕੁਲ, ਨੀਅਤ ਸਾਫ਼ ਆ ਸਰਕਾਰ ਦੀ, ਨੀਅਤ ਸਾਫ਼ ਆ, ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਆ, ਕੀਤੇ ਵਾਅਦੇ ਪੂਰੇ ਕਰ ਰਹੀ ਆ।
ਤੇ ਪਿੰਡਾਂ ਦੇ ਲੋਕਾਂ ਦਾ ਵੀ ਸਾਥ ਮਿਲ ਰਿਹਾ?
ਬ- ਭਰਵਾਂ ਹੁੰਗਾਰਾ ਜੀ, ਹਰੇਕ ਪਿੰਡ 'ਚੋਂ ਫੋਨ ਆ ਰਹੇ ਨੇ ਵੀ ਸਾਡੇ ਪਿੰਡ ਵੀ ਆਓ, ਸਾਡੇ ਪਿੰਡ ਵੀ ਆਓ।
ਫੀਡਬੈਕ ਵੀ ਲਈ ਜਾਂਦੀ ਆ ਉਸ ਤੋਂ ਬਾਅਦ ਕਿ ਕਿਹੜੇ ਪਿੰਡਾਂ ਦੇ ਵਿੱਚ ਸੁਧਾਰ ਹੋਈ?
ਚੱਲ ਰਿਹਾ ਜੀ ਇਹ, ਜਿਵੇਂ ਹੀਰਾਂ ਕਲਾਂ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀਗਾ, ਹੁਣ ਅੱਜ ਭਮਾ ਖੁਰਦ ਅਤੇ ਮਾੜੇਵਾਲ ਪਿੰਡ ਨੇ ਜ਼ਿੰਮੇਵਾਰੀ ਲਈ ਹੈ, ਉਹਨਾਂ ਨੇ ਮਤਾ ਪਾਇਆ ਵੀ ਅਸੀਂ ਵੀ ਆਪਣੇ ਪਿੰਡ ਮਤਾ ਪਾ ਲਿਆ, ਪੰਚਾਇਤ ਨੂੰ ਕਹਿ ਤਾ ਵੀ ਕਿਸੇ ਨੇ ਕਿਸੇ ਦੀ ਜ਼ਮਾਨਤ ਨਹੀਂ ਦੇਣੀ, ਜਿਹੜਾ ਕੋਈ ਬੱਚਾ ਨਸ਼ਾ ਕਰ ਰਿਹਾ ਉਹਨੂੰ ਸਮਝਾਉਂਦੇ ਹਾਂ, ਜੇ ਉਹਨੂੰ ਲੋੜ ਹੋਊ ਅਸੀਂ ਉਹਦੀ ਪੂਰੀ ਮਦਦ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਸਾਹਨੇਵਾਲ ਦੇ ਛੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਆਏ ਅਸੀਂ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਅਗਵਾਈ ਦੇ ਵਿੱਚ ਅੱਜ ਪਿੰਡਾਂ ਦੇ ਵਿੱਚ ਪਿੰਡਾਂ ਵਾਲਿਆਂ ਦਾ ਬਹੁਤ ਸਹਿਯੋਗ ਮਿਲਿਆ, ਪਿੰਡਾਂ ਵਾਲਿਆਂ ਦਾ ਅੱਜ ਸਾਥ ਵੀ ਦਿੱਤਾ। ਇਸ ਨਗਰ ਦੇ ਵਿੱਚ ਅਸੀਂ ਜਦੋਂ ਆਏ, ਇਹ ਦੋ ਪਿੰਡਾਂ ਦਾ ਸੀਗਾ ਅਮਨ ਜੀ, ਪਿੰਡ ਵਾਲੇ ਸਾਰੇ ਖੁਸ਼ ਹੈ। ਜਿੱਦਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਇਹ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੈ ਜੀ, ਅੱਜ ਯਾਤਰਾ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਅਮਨ ਜੀ, ਕਦੇ ਕਿਸੇ ਸਰਕਾਰ ਦੇ ਮਿਨਿਸਟਰ ਜਾਂ ਐਮਐਲਏ ਜਾਂ ਕੋਈ ਚੇਅਰਮੈਨ ਨਸ਼ੇ ਦੀ ਕਿਸੇ ਨੇ ਪਿੰਡਾਂ ਦੇ ਵਿੱਚ ਗੱਲ ਨਹੀਂ ਕੀਤੀ, ਜਿਸ ਤਰ੍ਹਾਂ ਸਾਡੀ ਪੁਲਿਸ ਪ੍ਰਸ਼ਾਸਨ, ਸਾਡੇ ਐਸਐਚਓ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਭੈਣੀ ਸਾਹਿਬ ਦੇ ਕੋਈ ਕੋਈ ਤਸਕਰ ਸੀਗਾ, ਨਸ਼ੇ ਦਾ ਤਸਕਰ, ਉਹਦੇ ਪਰਚਾ ਦੇ ਕੇ ਭੇਜਿਆ। ਅੱਜ ਇਸੇ ਨਗਰ ਦੇ ਵਿੱਚ ਆਏ ਹਾਂ। ਥੋੜੇ ਦਿਨ ਪਹਿਲਾਂ ਸਾਬਕਾ ਸਰਪੰਚ ਤੇ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਸਾਡੇ ਐਸਐਚਓ ਸਾਹਿਬ ਨੇ। ਸੋ ਸਿਹਤ ਵਿਭਾਗ ਦੀ ਸਾਰੀ ਟੀਮ ਆਈ ਵੀ ਦੀ, ਸਾਰੇ ਪਿੰਡ ਦਾ ਸਹਿਯੋਗ ਮਿਲ ਰਿਹਾ। ਸਾਰੇ ਪਿੰਡਾਂ ਦੇ ਜਿੰਨੇ ਵੀ ਪਿੰਡਾਂ 'ਚ ਜਾ ਕੇ ਆਏ ਆ ਅਮਨ ਜੀ, ਬੱਚੇ ਵੀ, ਬਜ਼ੁਰਗ, ਮਾਤਾ ਭੈਣਾਂ, ਜਿੰਨੇ ਵੀ ਸਰਪੰਚ ਹੈ, ਪਿੰਡ ਵਾਲਿਆਂ ਨੇ ਏਕਾ ਕਰ ਲਿਆ, ਉਹਨੂੰ ਨਸ਼ਾ ਨਹੀਂ ਪਿੰਡਾਂ ਦੇ ਵਿੱਚ ਵਿਕਣ ਦੇਵਾਂਗੇ।
ਮੇਰਾ ਨਾਮ ਰਾਜਵਿੰਦਰ ਸਿੰਘ ਜੀ, ਸਰ ਸਰਪੰਚ ਭਮਾ ਖੁਰਦ। ਅਸੀਂ ਪੰਚਾਇਤ ਵੱਲੋਂ ਮਤਾ ਪਾ ਚੁੱਕੇ ਹਾਂ, ਜੇ ਕੋਈ ਨਸ਼ਾ ਤਸਕਰ ਪਿੰਡ ਦੇ ਵਿੱਚ ਨਸ਼ਾ ਵੇਚਣ ਆਊਗਾ ਤਾਂ ਉਹਦੀ ਜ਼ਰੂਰ ਸ਼ਿਕਾਇਤ ਕਰਾਂਗੇ, ਜਾਂ ਜੇ ਕੋਈ ਨਸ਼ਾ ਕਰਦਾ ਹੋਇਆ ਉਹਨੂੰ ਹਸਪਤਾਲ 'ਚ ਭਰਤੀ ਕਰਾਵਾਂਗੇ, ਉਹਦਾ ਇਲਾਜ ਕਰਾਵਾਂਗੇ, ਨਸ਼ਾ ਛੁਡਾਵਾਂਗੇ ਤੇ ਵੱਧ ਤੋਂ ਵੱਧ ਸਰਕਾਰ ਨੂੰ ਸਹਿਯੋਗ ਦੇਵਾਂਗੇ ਅਸੀਂ ਤੇ ਨਸ਼ੇ ਦਾ ਧੰਦਾ ਨਹੀਂ ਕਰਨ ਦੇਵਾਂਗੇ ਅਸੀਂ।
ਸਮੇਂ ਦੌਰਾਨ ਕੋਈ ਕੇਸ ਵੀ ਸਾਹਮਣੇ ਆਇਆ ਕਿ ਕੋਈ ਨੌਜਵਾਨ ਨਸ਼ੇ ਦੇ ਨਾਲ ਜਿਹੜਾ?
ਨਹੀਂ ਜੀ, ਸਾਡੇ ਪਿੰਡ ਦਾ ਕੋਈ ਕੇਸ ਨਹੀਂ, ਸਾਡੇ ਪਿੰਡ ਤਾਂ ਬਿਲਕੁਲ ਸਹੀ ਆ ਜੀ। ਹਾਂ ਜੀ, ਇੱਥੇ ਕੋਈ ਐਸਾ ਨਹੀਂ ਹੈਗਾ ਕੇਸ।
ਅਪੀਲ ਕੀ ਕਰਦੇ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਜੀ, ਖੇਡਾਂ ਵੱਲ ਆਓ। ਖੇਡ ਗਰਾਊਂਡ ਸਾਡਾ ਹੈਗਾ ਜੀ, ਇਹ ਤਿਆਰ ਹੋਰ ਕਰ ਰਹੇ ਹਾਂ ਅਸੀਂ। ਜਿਹੜੀ ਕਮੀ ਆ ਸਰਕਾਰ ਨੂੰ ਦੱਸਾਂਗੇ ਅਸੀਂ, ਖੇਡਾਂ ਕਰਾਇਆ ਕਰਾਂਗੇ ਅਸੀਂ ਤੇ ਨਸ਼ੇ ਤੋਂ ਵੱਲੋਂ ਛੱਡ ਕੇ ਅਸੀਂ ਖੇਡਾਂ ਵੱਲ ਨੌਜਵਾਨਾਂ ਨੂੰ ਪ੍ਰੇਰਿਤ ਕਰਾਂਗੇ ਤੇ ਵੱਧ ਤੋਂ ਵੱਧ ਅਸੀਂ ਸਹਿਯੋਗ ਦੇਵਾਂਗੇ।
ਹਾਂਜੀ ਸਰ, ਅੱਜ ਕਿਹੜੇ ਕਿਹੜੇ ਪਿੰਡਾਂ ਦੇ ਜਿਹੜੇ ਪ੍ਰੋਗਰਾਮ ਸੀ ਨਸ਼ਾ ਯਾਤਰਾ?
ਅੱਜ ਛੇ ਪਿੰਡਾਂ ਦੇ ਪ੍ਰੋਗਰਾਮ ਸੀਗੇ ਜੀ।
ਹਾਂਜੀ।
ਮੱਲੇਵਾਲ, ਮਾੜੇਵਾਲ, ਹਾੜੀਆਂ, ਸ਼ੇਰੀਆਂ, ਭਮਾ ਕਲਾਂ ਤੇ ਭਮਾ ਖੁਰਦ, ਔਰ ਛੇਆਂ ਪਿੰਡਾਂ ਦੀਆਂ ਪੰਚਾਇਤਾਂ ਔਰ ਸਮੂਹ ਛੇਆਂ ਪਿੰਡਾਂ ਦੇ ਨਗਰ ਨਿਵਾਸੀਆਂ ਨੇ ਸਹੁੰ ਚੁੱਕੀ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਸਰਕਾਰ ਦਾ ਪੂਰਾ ਸਾਥ ਦੇਵਾਂਗੇ। ਪਿੰਡ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਵੜਨ ਨਹੀਂ ਦੇਵਾਂਗੇ। ਜੇਕਰ ਪਿੰਡ ਦਾ ਕੋਈ ਬੱਚਾ ਨਸ਼ਾ ਕਰਦਾ ਆ ਤੇ ਉਸ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਭਰਤੀ ਕਰਾਵਾਂਗੇ। ਪਿੰਡ ਵਾਸੀਆਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਸਰਪੰਚ ਦੇ ਨਾਲ ਮਿਲ ਕੇ ਆਪਣੇ ਪੱਧਰ ਤੇ ਵੀ ਅਸੀਂ ਨਸ਼ਾ ਕਰਨ ਵਾਲੇ ਬੱਚਿਆਂ ਦੀ ਮਦਦ ਕਰਾਂਗੇ। ਫਿਰ ਵੀ ਜੇ ਲੋੜ ਪਈ ਤਾਂ ਅਸੀਂ ਸਰਕਾਰ ਦੀ ਜੋ ਮਦਦ ਲਵਾਂਗੇ ਔਰ ਨਸ਼ਾ ਛਡਾਊ ਕੇਂਦਰ ਦੇ ਵਿੱਚ ਉਹਨੂੰ ਭਰਤੀ ਕਰਵਾ ਕੇ ਤੇ ਉਹਦਾ ਨਸ਼ਾ ਛਡਾਉਣ 'ਚ ਮਦਦ ਕੀਤੀ ਜਾਊਗੀ ਔਰ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਬਣਾਉਣ ਦੀ ਉਹਨਾਂ ਨੇ ਸਹੁੰ ਚੁੱਕੀ ਹੈ।